ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। Live update ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ ਵੀਹ ਅਗਸਤ ਦੋ ਹਜ਼ਾਰ ਪੱਚੀ ਤੇ ਦਿਨ ਬੁੱਧਵਾਰ। ਸੋ ਲਾਈਵ ਲੋਕੇਸ਼ਨ ਤੁਹਾਡੇ ਨਾਲ ਅਸੀਂ ਸਾਂਝੀ ਕਰ ਦਿੰਦੇ ਹਾਂ। ਇਹ ਸਤਲੁਜ ਦਾ ਪਾਣੀ ਤੁਸੀਂ ਸਾਹਮਣੇ ਦੇਖ ਸਕਦੇ ਹੋ। ਹਾਲਾਤ ਜਿਉਂ ਦੇ ਤਿਉਂ ਹੀ ਆ ਪਿਛਲੇ ਕੋਈ ਸੱਤ ਅੱਠ ਦਿਨ ਤੋਂ। ਕਰੀਬ ਜਿੱਥੇ ਕੋਈ ਪਾਣੀ ਟਿਕਿਆ ਹੋਇਆ ਸੋ ਟਿਕਿਆ ਹੋਇਆ। ਹੁਣ ਵੀ ਜੇਕਰ ਅੱਜ ਦੀ ਗੱਲ ਕਰਦੇ ਹਾਂ ਹਰੀਕੇ ਹੈਡਵਰਕਸ ਤੋਂ, ਤਾਂ ਪਾਣੀ ਕਰੀਬ ਬਹੱਤਰ ਤਿਹੱਤਰ ਹਜ਼ਾਰ ਕਿਊਸਕ ਜਿਹੜਾ ਚੱਲ ਰਿਹਾ ਹੈਗਾ। ਸੋ ਪਾਣੀ ਜਿਹੜਾ ਇੱਥੇ ਲਗਾਤਾਰ ਪੌਂਗ ਡੈਮਾਂ ਦੇ ਵੀ ਵੱਧ ਰਿਹਾ, ਲਗਾਤਾਰ ਜਿਹੜਾ ਭਾਖੜਾ ਡੈਮ 'ਚ ਵੱਧ ਰਿਹਾ ਤੇ ਲਗਾਤਾਰ ਜਿਹੜਾ ਥੀਨ ਡੈਮ 'ਚ ਵੀ ਵੱਧ ਰਿਹਾ। ਸੋ ਲਾਈਵ ਅਪਡੇਟ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਜੁੜੇ ਰਹੋ ਅਗਲੇ ਤਿੰਨ ਚਾਰ ਮਿੰਟ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਸਾਡਾ ਪੇਜ ਤੇ ਚੈਨਲ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਸ਼ੇਅਰ ਜ਼ਰੂਰ ਜ਼ਰੂਰ ਕਰ ਦੇਣਾ ਤਾਂ ਕਿ ਜਿਹੜਾ ਅਸੀਂ ਹਰੇਕ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਸਕੀਏ। ਪੌਂਗ ਡੈਮ ਦੀ ਜੇਕਰ ਗੱਲ ਕਰਾਂਗੇ ਸਵੇਰੇ ਛੇ ਵਜੇ ਦੀ, ਵੀਹ ਅਗਸਤ ਦੋ ਹਜ਼ਾਰ ਪੱਚੀ, ਇਹਦਾ ਜਿਹੜਾ ਪੱਧਰ ਹੈ ਤੇਰਾਂ ਸੌ ਤਰਾਸੀ ਪੁਆਇੰਟ ਪੈਂਤੀ ਫੁੱਟ ਤੇ ਆ। ਜਿਹੜਾ ਪਾਣੀ ਇਹਦੇ ਚ ਆ ਰਿਹਾ ਉਣਾਹਠ ਹਜ਼ਾਰ ਅੱਠ ਸੌ ਪੈਂਤੀ ਕਿਊਸਕ ਆ ਰਿਹਾ ਤੇ ਇੰਨਾ ਹੀ ਪਾਣੀ ਜਿਹੜਾ ਛੱਡਿਆ ਜਾ ਰਿਹਾ, ਉਣਾਹਠ ਹਜ਼ਾਰ ਅੱਠ ਸੌ ਪੈਂਤੀ ਕਿਊਸਕ ਜਿਹੜਾ ਛੱਡਿਆ ਜਾ ਰਿਹਾ। ਸਵੇਰੇ ਛੇ ਵਜੇ ਦੀ ਰਿਪੋਰਟ ਦੀ ਗੱਲ ਕਰਦੇ ਹਾਂ ਵੀਹ ਅਗਸਤ ਦੀ, ਤੇ ਬੱਦਲਵਾਈ ਲਗਾਤਾਰ ਬਣੀ ਹੋਈ ਹੈ। ਅੱਗੇ ਆਪਾਂ ਤੁਹਾਡੇ ਨਾਲ ਇਸ ਪੌਂਗ ਡੈਮ ਦੀ ਸੱਤ ਵਜੇ ਦੀ ਰਿਪੋਰਟ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਸੱਤ ਵਜੇ ਥੋੜ੍ਹਾ ਜਿਹਾ ਫਰਕ ਜ਼ਰੂਰ ਪਿਆ। ਵੀਹ ਅਗਸਤ ਦੋ ਹਜ਼ਾਰ ਪੱਚੀ ਸਵੇਰੇ ਸੱਤ ਵਜੇ ਦੀ ਪੌਂਗ ਡੈਮ ਦੀ ਰਿਪੋਰਟ ਹੈ। ਕੁੱਲ ਪੱਧਰ ਚੌਦਾਂ ਸੌ ਫੁੱਟ ਤੇ ਹੈ ਤੇ ਨਾਲ ਜਿਹੜਾ ਇਸ ਸਮੇਂ ਤੇਰਾਂ ਸੌ ਤਰਾਸੀ ਪੁਆਇੰਟ ਤੇਰਾਂ ਫੁੱਟ ਤੇ ਪਾਣੀ ਮੌਜੂਦ ਆ। ਜਿਹੜਾ ਇਹਦੇ 'ਚ ਪਾਣੀ ਆ ਰਿਹਾ ਉਹ ਉਹਦੇ 'ਚ ਥੋੜ੍ਹਾ ਜ਼ਰੂਰ ਵਾਧਾ ਹੋਇਆ, ਅਠਾਹਠ ਹਜ਼ਾਰ ਨੌ ਸੌ ਸਤਾਹਠ ਕਿਊਸਕ ਜਿਹੜਾ ਪਾਣੀ ਆ ਰਿਹਾ। ਜਿਹੜਾ ਅੱਗੇ ਪਾਣੀ ਛੱਡਿਆ ਜਾ ਰਿਹਾ ਉਹ ਇਕਾਹਠ ਹਜ਼ਾਰ ਅੱਠ ਸੌ ਅਠੱਤਰ ਕਿਊਸਕ ਜਿਹੜਾ ਪਾਣੀ ਛੱਡਿਆ ਛੱਡਿਆ ਜਾ ਰਿਹਾ। ਤੇ ਇਸ ਸਮੇਂ ਜੇਕਰ ਸੱਤ ਵਜੇ ਸੁਬਾਹ ਦੀ ਗੱਲ ਕਰਦੇ ਅੱਜ, ਤੇ ਬੱਦਲਵਾਈ ਬਣੀ ਹੋਈ ਤੇ ਨਾਲ ਲਗਾਤਾਰ ਜਿਹੜਾ ਉੱਥੇ ਪੌਂਗ ਡੈਮ ਹਿਮਾਚਲ ਦੇ ਵਿੱਚ ਬਾਰਿਸ਼ ਹੋ ਰਹੀ ਹੈ ਉਸ ਟਾਈਮ ਗੱਲ ਕਰਦੇ ਹਾਂ ਤਾਂ ਟਰਬਾਈਨਾਂ ਰਾਹੀਂ ਜਿਹੜਾ ਪਾਣੀ ਛੱਡਿਆ ਜਾ ਰਿਹਾ ਸਤਾਰਾਂ ਹਜ਼ਾਰ ਚਾਰ ਸੌ ਛਪੰਜਾ ਕਿਊਸਕ, ਜਿਹੜਾ ਸਪਿਲਵੇ ਗੇਟਾਂ ਰਾਹੀਂ ਚੁਤਾਲੀ ਹਜ਼ਾਰ ਚਾਰ ਸੌ ਬਾਈ ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਅੱਜ ਦੀ ਗੱਲ ਕਰਦੇ ਹਾਂ ਤਾਂ ਜਿਸ ਤਰ੍ਹਾਂ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਕਿ ਪਝੱਤਰ ਹਜ਼ਾਰ ਕਿਊਸਕ ਜਿਹੜਾ ਪਾਣੀ ਇਹ ਇਹਦੇ 'ਚ ਵਾਧਾ ਕੀਤਾ ਜਾਊਗਾ, ਜਿਹੜਾ ਕੁੱਲ ਵਾਧਾ ਕੀਤਾ ਜਾਊਗਾ। ਸੋ ਲਗਾਤਾਰ ਅਗਲੇ ਚੌਵੀ ਘੰਟਿਆਂ 'ਚ ਅੱਜ ਸਵੇਰ ਤੋਂ ਲੈ ਕੇ ਅਗਲੇ ਚੌਵੀ ਘੰਟਿਆਂ ਦੌਰਾਨ ਕਰੀਬ ਪੰਦਰਾਂ ਹਜ਼ਾਰ ਕਿਊਸਕ ਜਿਹੜਾ ਪਾਣੀ ਇਹ ਤੋਂ ਹੋਰ ਛੱਡੇ ਜਾਣ ਦੀ ਜਿਹੜਾ ਰਿਪੋਰਟ ਜਾਰੀ ਕੀਤੀ ਹੈ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ। ਸੋ ਇਸ ਤਰ੍ਹਾਂ ਤੁਹਾਡੇ ਨਾਲ ਅਸੀਂ ਭਾਖੜਾ ਡੈਮ ਦੀ ਵੀ ਰਿਪੋਰਟ ਸਾਂਝੀ ਕਰ ਦਿੰਦੇ ਹਾਂ, ਜਿਹੜੀ ਅੱਜ ਸਵੇਰੇ ਛੇ ਵਜੇ ਦੀ ਰਿਪੋਰਟ ਹੈ ਆਪਣੇ ਕੋਲ ਵੀਹ ਅਗਸਤ ਦੋ ਹਜ਼ਾਰ ਪੱਚੀ ਦੀ। ਸੋ ਇਹਦੇ ਵਿੱਚ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਇਹਦੇ ਅਗਲੇ ਤਿੰਨ ਪੜਾਵਾਂ ਦੇ ਵਿੱਚ ਕਰੀਬ ਪਹਿਲੇ ਪੜਾਅ ਦੇ ਵਿੱਚ ਜਿਹੜੇ ਗੇਟ ਛੱਡੇ ਜਾਣੇ ਉਹ ਇੱਕ ਫੁੱਟ ਛੱਡੇ ਜਾਣੇ ਆ। ਸੋ ਉਸ ਤੋਂ ਅੱਗੇ ਦੂਜੇ ਪੜਾਅ ਦੇ ਵਿੱਚ ਜਿਹੜਾ ਭਾਖੜਾ ਡੈਮ ਹੈ ਉਹਦੇ ਦੋ ਦੋ ਫੁੱਟ ਜਿਹੜੇ ਗੇਟ ਛੱਡੇ ਜਾਣੇ ਆ ਤੇ ਤੀਜੇ ਪੜਾਅ ਦੇ ਵਿੱਚ ਤਿੰਨ ਫੁੱਟ ਜਿਹੜੇ ਤਿੰਨ ਫੁੱਟ ਜਿਹੜੇ ਦਰ ਚੁੱਕੇ ਜਾਣੇ ਆ, ਜਿਹੜੇ ਭਾਖੜਾ ਡੈਮ ਤੋਂ ਜਿਹੜੇ ਆਪਣੇ ਦਰ ਚੁੱਕੇ ਜਾਣੇ ਆ। ਸੋ ਇਹ ਰਿਪੋਰਟ ਅੱਜ ਦੀ ਹੈ। ਜੇਕਰ ਗੱਲ ਕਰੀਏ ਭਾਖੜਾ ਡੈਮ ਦੇ ਪੱਧਰ ਦੀ, ਸੋਲਾਂ ਸੌ ਪਚਾਸੀ ਫੁੱਟ ਤੇ ਪੱਧਰ ਤੇ ਨਾਲ ਜਿਹੜਾ ਪਾਣੀ ਮੌਜੂਦ ਹੈ ਸੋਲਾਂ ਸੌ ਛਿਆਹਠ ਫੁੱਟ ਤੇ ਪਾਣੀ ਜਿਹੜਾ ਮੌਜੂਦ ਹੈ ਇਸ ਟਾਈਮ। ਭਾਖੜਾ ਡੈਮ ਦੀ ਜੇਕਰ ਸਵੇਰੇ ਛੇ ਵਜੇ ਦੀ ਗੱਲ ਕਰਦੇ ਹਾਂ ਤੇ ਇੱਥੇ ਜਿਹੜਾ ਕਹਿ ਸਕਦੇ ਹਾਂ ਕਿ ਕਰੀਬ ਚੌਦਾਂ ਪੰਦਰਾਂ ਫੁੱਟ ਆਪਣੇ ਜਿਹੜਾ ਕੁੱਲ ਪੱਧਰ ਤੋਂ ਪਾਣੀ ਜਿਹੜਾ ਨੀਵਾਂ ਹੈਗਾ ਇੱਥੇ ਵੀ ਜੇਕਰ ਗੱਲ ਕਰਦੇ ਹਾਂ ਤਾਂ। ਤੇ ਜਿਹੜਾ ਇਹਦੇ 'ਚ ਪਾਣੀ ਆ ਰਿਹਾ ਅਠਵੰਜਾ ਹਜ਼ਾਰ ਛੇ ਸੌ ਇਕਹੱਤਰ ਅਠਵੰਜਾ ਹਜ਼ਾਰ ਛੇ ਸੌ ਇਕਹੱਤਰ ਕਿਊਸਕ ਜਿਹੜਾ ਪਾਣੀ ਆ ਰਿਹਾ। ਜਿਹੜਾ ਪਾਣੀ ਅੱਗੇ ਛੱਡਿਆ ਜਾ ਰਿਹਾ ਚਾਲੀ ਹਜ਼ਾਰ ਤਿੰਨ ਸੌ ਬਾਨਵੇਂ ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ। ਸੋ ਲਗਾਤਾਰ ਜਿਹੜਾ ਪਾਣੀ, ਇਹ ਜਿੰਨਾ ਵੀ ਪਾਣੀ ਹੈਗਾ ਜਿਹੜਾ ਛੱਡਿਆ ਜਾ ਰਿਹਾ ਭਾਖੜਾ ਡੈਮ ਤੋਂ, ਉਸ ਉਹਦੇ 'ਚ ਕੁੱਲ ਪਾਣੀ ਦਾ ਅੱਧਾ ਜਿਹੜਾ ਸਰਹੱਦ ਸਰਹੰਦ ਨਹਿਰ ਦੇ ਵਿੱਚ, ਜਿਹੜਾ ਬਾਕੀ ਜਿਹੜਾ ਅੱਧਾ ਬਚਦਾ ਪਾਣੀ ਉਹ ਭਾਖੜਾ ਨਹਿਰ ਦੇ ਵਿੱਚ ਛੱਡਿਆ ਜਾਣਾ। ਸੋ ਜਿਹੜੀ ਇਹ ਗੱਲ ਕਰਦੇ ਹਾਂ ਆਪਾਂ ਤੇ ਇਹ ਲਗਾਤਾਰ ਜਿਹੜੀ ਰਿਪੋਰਟ ਭਾਖੜਾ ਡੈਮ ਤੋਂ ਆ ਰਹੀ ਹੈ ਤੇ ਕਰੀਬ ਭਾਖੜਾ ਡੈਮ ਤੋਂ ਜੇਕਰ ਗੱਲ ਕਰਦੇ ਜਿਹੜੇ ਤਿੰਨ ਦਿਨਾਂ 'ਚ ਤਿੰਨਾਂ ਪੜਾਵਾਂ 'ਚ ਪਾਣੀ ਛੱਡਿਆ ਜਾਣਾ, ਉਹ ਕਰੀਬ ਪੰਦਰਾਂ ਵੀਹ ਹਜ਼ਾਰ ਕਿਊਸਕ ਜਿਹੜਾ ਪਾਣੀ ਉਹਦੇ 'ਚ ਵਾਧਾ ਹੋ ਸਕਦਾ, ਜਿਹੜਾ ਅਨੁਮਾਨ ਅੰਦਾਜ਼ਾ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਦਿੱਤਾ ਗਿਆ। ਹਰੀਕੇ ਹੈਡਵਰਕਸ ਦੀ ਜੇਕਰ ਗੱਲ ਕਰਦੇ ਹਾਂ ਤਾਂ ਹਰੀਕੇ ਹੈਡਵਰਕਸ ਤੇ ਜਿਹੜਾ ਵੀਹ ਅਗਸਤ ਦੋ ਹਜ਼ਾਰ ਪੱਚੀ ਸਵੇਰੇ ਅੱਠ ਵਜੇ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪਹਿਲਾਂ ਤੁਹਾਡੇ ਨਾਲ ਇਹ ਰਿਪੋਰਟ ਸੱਤ ਵਜੇ ਦੀ, ਬਿਲਕੁਲ ਜੀ ਸੱਤ ਵਜੇ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਇਹਦਾ ਜਿਹੜਾ ਪੌਂਡ ਦਾ ਪੱਧਰ ਹੈ, ਕੁੱਲ ਪੱਧਰ ਛੇ ਸੌ ਅਠਾਸੀ ਪੁਆਇੰਟ ਛੇ ਸੌ ਅਠਾਸੀ ਫੁੱਟ ਤੇ ਪੱਧਰ ਹੈ ਹਰੀਕੇ ਹੈਡਵਰਕਸ ਦਾ, ਤੇ ਜਿਹੜਾ ਇਹਦੇ 'ਚ ਪਾਣੀ ਆ ਰਿਹਾ ਹਰੀਕੇ ਹੈਡਵਰਕਸ ਤੇ ਉਹ ਸਤਾਨਵੇਂ ਹਜ਼ਾਰ ਚਾਰ ਸੌ ਤਰੇਹਠ ਕਿਊਸਕ ਆ ਰਿਹਾ। ਤੇ ਅੱਗੇ ਜਿਹੜਾ ਪਾਣੀ ਡਾਊਨ ਸਟ੍ਰੀਮਿੰਗ ਕੀਤੀ ਜਾ ਰਹੀ ਸਤਲੁਜ ਦਰਿਆ ਦੇ ਵਿੱਚ, ਜਿੱਥੇ ਅਸੀਂ ਮੌਜੂਦ ਆ, ਪਝੱਤਰ ਹਜ਼ਾਰ ਚਾਰ ਸੌ ਚੁਤਾਲੀ ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ ਹਰੀਕੇ ਹੈਡਵਰਕਸ ਤੋਂ ਸਤਲੁਜ ਦਰਿਆ ਦੇ ਵਿੱਚ, ਜਿਹੜੇ ਤੁਸੀਂ ਹਾਲਾਤ ਜਿੱਥੋਂ ਦੇਖ ਸਕਦੇ ਹੋ ਹਰੀਕੇ ਹੈਡਵਰਕਸ ਤੋਂ ਅੱਗੇ ਸਤਲੁਜ ਦਰਿਆ ਦੇ ਵਿੱਚ। ਫਿਰੋਜ਼ਪੁਰ ਫੀਡਰ ਦੀ ਨਹਿਰ ਦੀ ਗੱਲ ਕਰਦੇ ਹਾਂ ਤੇ ਅੱਠ ਹਜ਼ਾਰ ਸੈਂਤੀ ਕਿਊਸਕ ਤੇ ਰਾਜਸਥਾਨ ਫੀਡਰ ਦੇ ਵਿੱਚ ਤੇਰਾਂ ਹਜ਼ਾਰ ਸੱਤ ਸੌ ਪਚਾਨਵੇਂ ਕਿਊਸਕ ਤੇ ਮਖੂ ਕਨਾਲ ਦੀ ਜੇਕਰ ਗੱਲ ਕਰਦੇ ਹਾਂ ਤਾਂ ਇੱਕ ਸੌ ਸਤਾਸੀ ਕਿਊਸਕ ਦੇ ਲਗਭਗ ਜਿਹੜਾ ਪਾਣੀ ਛੱਡਿਆ ਜਾ ਰਿਹਾ ਹਰੀਕੇ ਹੈਡਵਰਕਸ ਤੋਂ ਨਹਿਰਾਂ ਦੇ ਵਿੱਚ, ਫਿਰੋਜ਼ਪੁਰ ਫੀਡਰ, ਰਾਜਸਥਾਨ ਫੀਡਰ ਤੇ ਮਖੂ ਕਨਾਲ ਦੀ ਨਹਿਰ ਦੀ ਜੇਕਰ ਗੱਲ ਕਰਦੇ। ਸੋ ਇਹ ਸੀ ਅੱਜ ਦੀ ਰਿਪੋਰਟ। ਸੋ ਲਾਈਵ ਲੋਕੇਸ਼ਨ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ ਜਿਹੜਾ ਸਤਲੁਜ ਦਰਿਆ ਦੀ। ਸੋ ਤੁਸੀਂ ਸਾਰੀਆਂ ਤਸਵੀਰਾਂ ਦੇਖ ਸਕਦੇ। ਇੱਧਰ ਵੀ ਤੁਸੀਂ ਜੇਕਰ ਦੇਖੋ ਤਾਂ ਇੱਥੇ ਜਿਹੜਾ ਝੋਨੇ ਦੇ ਵਿੱਚ ਪਾਣੀ ਜਿਹੜਾ ਹਾਲਾਂਕਿ ਪਿਛਲੇ ਦਿਨਾਂ 'ਚ ਜ਼ਰੂਰ ਲੱਥਾ ਹੈਗਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਰੀਬ ਅਠਾਸੀ ਹਜ਼ਾਰ ਕਿਊਸਕ ਦੇ ਨੇੜੇ ਤੇੜੇ ਜਿਹੜਾ ਪਾਣੀ ਇਹਨਾਂ ਇਸ ਨਹਿਰ ਦੇ ਇਸ ਦਰਿਆ ਦੇ ਵਿੱਚ ਜਿਹੜਾ ਸਤਲੁਜ ਦਰਿਆ ਦੇ ਵਿੱਚ ਵਗਿਆ ਸੀ। ਇਸ ਕਾਰਨ ਥੋੜ੍ਹਾ ਜਿਹਾ ਫਰਕ ਜ਼ਰੂਰ ਪਿਆ ਹੈਗਾ, ਲੇਕਿਨ ਜਿਸ ਤਰ੍ਹਾਂ ਡੈਮਾਂ ਦੇ ਹਾਲਾਤ ਬਣੇ ਹੋਏ ਆ ਪਿਛਲੇ ਤਿੰਨ ਚਾਰ ਦਿਨ ਤੋਂ ਤਿੰਨੇ ਡੈਮਾਂ ਦੇ, ਉਸ ਦੇ ਹਿਸਾਬ ਨਾਲ ਜੇਕਰ ਅੰਦਾਜ਼ਾ ਲਾਉਣੇ ਤਾਂ ਜਾਂ ਜਿਸ ਤਰ੍ਹਾਂ ਦੀ ਐਡਵਾਈਜ਼ਰੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਕੀਤੀ ਗਈ, ਉਸ ਦੇ ਮੁਤਾਬਕ ਅਗਲੇ ਦਿਨਾਂ 'ਚ ਪਾਣੀ ਜਿਹੜਾ ਕਾਫੀ ਵੱਧ ਸਕਦਾ, ਭਾਵੇਂ ਉਹ ਸਤਲੁਜ ਦਰਿਆ, ਭਾਵੇਂ ਬਿਆਸ ਦਰਿਆ ਜਾਂ ਜਿਹੜਾ ਰਾਵੀ ਦਰਿਆ। ਸੋ ਲਾਈਵ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਹੈ ਵੀਹ ਅਗਸਤ ਦੋ ਹਜ਼ਾਰ ਪੱਚੀ। ਜੇਕਰ ਹੁਣ ਸਮੇਂ ਦੀ ਗੱਲ ਕਰਦੇ ਹਾਂ, ਕਰੀਬ ਦੋ ਵੱਜ ਕੇ ਤੀਹ ਮਿੰਟ ਦੁਪਹਿਰ ਦੇ ਹੋ ਗਏ। ਸੋ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।